ਜਦੋਂ ਕਿਸੇ ਸ਼ਾਹੂਕਾਰ, ਕਿਸੇ ਰਾਜੇ ਦੀ ਬੱਚੀ ਦਾ ਵਿਆਹ ਹੁੰਦਾ, ਉਹ ਵਰੀ ਦਾ ਸਮਾਨ ਕਿੱਥੋਂ ਖਰੀਦਦਾ? ਚੌਧਰੀ ਭਗੀਰਥ ਨੇ ਕਿਹਾ, ਜੀ ਊਂ ਤਾਂ ਸਮਾਨ ਮਲਸੀਆਂ ਤੋਂ ਵੀ ਸਾਡੇ ਮਿਲ ਜਾਂਦਾ ਹੈ, ਪਰ ਮਹਾਰਾਜ ਜੇ ਕਿਸੇ ਸ਼ਾਹੂਕਾਰ ਰਾਜੇ ਦੀ ਬੱਚੀ ਦਾ ਵਿਆਹ ਹੋਵੇ ਨਾ, ਫਿਰ ਉਹ ਬਰੀ ਦਾ ਸਮਾਨ ਲੋਕ ਲਾਹੌਰੋਂ ਖਰੀਦ ਕੇ ਲਿਆਉਂਦੇ। ਕਿਉਂਕਿ ਤੁਸੀਂ ਵੀ ਪੜ੍ਹੇ ਲਿਖੇ ਬੈਠੇ ਹੋ, ਜਿਹੜਾ ਕੋਈ ਮਾਤੜ ਛੋਟਾ ਮੋਟਾ ਬੰਦਾ ਹੈ, ਉਹ ਤਾਂ ਵਿਚਾਰਾ ਮਾਫ ਕਰਿਓ ਇੱਥੋਂ ਬਰਨਾਲਿਓਂ ਖਰੀਦ ਲਏਗਾ, ਉੱਥੋਂ ਹੀ ਉਹਨੇ ਖਰੀਦ ਕੇ ਵਿਆਹ ਕਰ ਦੇਣਾ। ਜਿਹੜਾ ਜਿਹੜੇ ਸ਼ਹਿਰ 'ਚ ਰਹਿੰਦਾ, ਰਾਏਕੋਟ ਰਹਿੰਦਾ, ਉੱਥੋਂ ਖਰੀਦ ਲੈਂਦਾ, ਮਹਿਲ ਕਲਾਂ ਰਹਿੰਦਾ ਵਿਚਾਰਾ ਉੱਥੋਂ ਹੀ ਖਰੀਦ ਲੈਂਦਾ। ਤੇ ਜਿਹੜੇ ਅਮੀਰ ਬੰਦੇ ਨਾ, ਉਹਨੀ ਬੱਚਿਆਂ ਦਾ ਵਿਆਹ ਰੱਖਿਆ ਹੋਵੇ, ਉਹ ਕਹਿੰਦੇ ਸ਼ਾਪਿੰਗ ਕਰਨ ਜਾਣਾ ਲੁਧਿਆਣੇ, ਸ਼ਾਪਿੰਗ ਕਰਨ ਜਾਣਾ ਪਟਿਆਲੇ, ਵਿਆਹ ਦੀ ਸ਼ਾਪਿੰਗ ਕਰਨ ਜਾਣਾ ਚੰਡੀਗੜ੍ਹ। ਕਿਉਂ ਭਾਈ? ਪੈਸਾ, ਉੱਦਾਂ ਦੀਆਂ ਚੀਜ਼ਾਂ ਖਰੀਦਣਗੇ। ਤੁਸੀਂ ਬੂਟ ਆਪਾਂ ਪਾਉਂਦੇ ਦੋ ਚਾਰ ਸੌ ਦੇ ਵੀ ਪੈ ਜਾਂਦੇ ਨੇ, ਪਰ ਜਿਹੜੇ ਅਮੀਰ ਬੰਦੇ ਉਹ ਕਹਿੰਦੇ ਸ਼ਾਪਿੰਗ ਕਰਨੀ ਸਕੈਚਰ ਦੀ, ਉਹ ਸ਼ੁਰੂ ਹੀ ਸੱਤ ਅੱਠ ਹਜ਼ਾਰ ਤੋਂ ਹੁੰਦਾ। ਫਿਰ ਕੀ ਕਰੋਗੇ? ਐਦਾਂ ਭਾਈ ਦੁਨਿਆਵੀ ਤੌਰ ਤੇ ਜਿਹੋ ਜਿਹਾ ਕਿਸੇ ਦਾ ਰੁਤਬਾ ਪੈਸਾ, ਉਦਾਂ ਦੀ ਉੱਥੋਂ ਸ਼ਾਪਿੰਗ। ਪਾਤਸ਼ਾਹ ਕਹਿੰਦੇ ਰਾਜਿਆਂ ਦੀਆਂ ਧੀਆਂ ਦਾ ਵਿਆਹ ਹੁੰਦਾ, ਕਿੱਥੋਂ ਬਰੀ ਸਮਾਨ ਖਰੀਦਦੇ? ਕਹਿੰਦੇ ਮਹਾਰਾਜ ਲਾਹੌਰੋਂ ਖਰੀਦਦੇ ਨੇ। ਹਜ਼ੂਰ ਨੇ ਇੱਕ ਸੌ ਰਜਤ ਪਣ ਦੀ ਥੈਲੀ ਦਿੱਤੀ, ਲੈ ਭਾਈ ਮਰਦਾਨਾ ਜੀ ਨੂੰ ਨਾਲ ਲੈ ਜਾਓ, ਭਾਈ ਭਗੀਰਥ ਲਾਹੌਰੋਂ ਖਰੀਦ ਕੇ ਲਿਆਇਓ ਵਰੀ ਦਾ ਸਮਾਨ। ਜਿੱਦਣ ਮਰਦਾਨੇ ਦੀ ਬੱਚੀ ਦਾ ਵਿਆਹ ਹੋਵੇ ਨਾ, ਦੁਨੀਆ ਵੇਖੇ ਰਾਜਿਆਂ ਦੀ ਤਰ੍ਹਾਂ ਵਿਆਹ ਕਰਦਾ। ਕਹਿੰਦੇ ਮਹਾਰਾਜ ਸੱਤ ਵਚਨ। ਮਰਦਾਨੇ ਦੀਆਂ ਅੱਖਾਂ 'ਚ ਪਾਣੀ ਭਰ ਗਿਆ। ਦਾਤਾ ਕਦੇ ਸੋਚਿਆ ਨਹੀਂ ਸੀ ਮੇਰੀ ਧੀ ਦੇ ਵਿਆਹ ਨੂੰ ਵੀ ਸਮਾਨ ਲਾਹੌਰੋਂ ਆਏਗਾ। ਪਾਤਸ਼ਾਹ ਕਦੇ ਸੋਚਿਆ ਨਹੀਂ ਸੀ। ਲੋਕੀ ਮਿਹਣੇ ਮਾਰਦੇ ਸਨ, ਪਟਵਾਰੀਆਂ ਦੇ ਲੜਕੇ ਨਾਨਕ ਨਾਲ ਰਹਿ ਕੇ ਮਰਦਾਨੇ ਨੂੰ ਕੀ ਮਿਲਦਾ, ਇਹਦੇ ਘਰ ਰੋਟੀ ਪੱਕਦੀ ਨਹੀਂ ਤੇ ਯਾਰੀ ਨਾਨਕ ਨਾਲ ਲਾਈ ਫਿਰਦਾ। ਲੋਕੀ ਮਿਹਣੇ ਮਾਰਦੇ ਸੀ, ਅੱਜ ਸੱਚਮੁੱਚ ਪਾਤਸ਼ਾਹ ਤੂੰ ਪੱਤ ਰੱਖ ਲਈ ਹੈ। ਇੱਕ ਸੌ ਰਜਦਪਣ ਦੇ ਕੇ ਭਾਈ ਭਗੀਰਥ ਚੌਧਰੀ ਨੂੰ ਘੱਲਿਆ ਤੇ ਨਾਲ ਤੋਰਨ ਲੱਗਿਆ ਕਿਹਾ, ਰਾਤ ਨਹੀਂ ਰਹਿਣਾ ਲਾਹੌਰ, ਜਿੰਨੇ ਦਾ ਸਮਾਨ ਆਵੇ ਪੈਸੇ ਘੱਟ ਨਹੀਂ ਕਰਨੇ, ਉਨੇ ਪੈਸੇ ਦੇਣੇ। ਮਹਾਰਾਜ ਸੱਤ ਵਚਨ। ਕਹਿੰਦੇ ਕਿਸੇ ਨਾਲ ਪੈਸੇ ਘੱਟ ਨਹੀਂ ਕਰਨੇ। ਮਹਾਰਾਜ ਸੱਤ ਵਚਨ। ਚਲੇ ਗਏ, ਬਰੀ ਦਾ ਸਮਾਨ ਕੱਪੜਾ ਲੱਤਾ ਖਰੀਦ ਲਿਆ। ਜਦੋਂ ਗਠੜੀ ਬੰਨ ਲਈ, ਇੱਕ ਚੀਜ਼ ਰਹਿ ਗਈ, ਉਹ ਸੀ ਹੁਣ ਉਹ ਬੱਚੀ ਵਾਸਤੇ ਸਭ ਤੋਂ ਮਹਿੰਗਾ ਹਾਥੀ ਦੰਦ ਦਾ ਚੂੜਾ, ਸੁਹਾਗ ਦੀ ਨਿਸ਼ਾਨੀ ਹੈ ਬੱਚੀਆਂ ਦੀ। ਪੁੱਛਿਆ ਭਾਈ ਵੇ ਵਧੀਆ ਚੂੜਾ ਹਾਥੀ ਦੰਦ ਦਾ ਕਿੱਥੋਂ ਮਿਲਦਾ? ਉਹ ਕਹਿੰਦੇ ਇੱਥੇ ਕੋਈ ਸੇਠ ਹੈ ਜਿਹਦੇ ਕੋਲ ਇੱਕ ਦੋ ਜੋੜੇ ਬਣੇ ਰਹਿੰਦੇ ਨੇ, ਬਾਕੀਆਂ ਦੇ ਕੋਲ ਤਾਂ ਪਹਿਲਾਂ ਲਿਖਾਉਣਾ ਪੈਂਦਾ। ਉਹ ਸੇਠ ਰਹਿੰਦਾ ਇੱਥੇ ਮਨਸੁਖ ਸੇਠ, ਉਹਦੇ ਕੋਲ ਜਾਓ। ਭਾਈ ਭਗੀਰਥ ਤੇ ਭਾਈ ਮਰਦਾਨਾ ਸੇਠ ਮਨਸੁਖ ਕੋਲ ਚਲੇ ਗਏ। ਜਾ ਕੇ ਕਹਿੰਦੇ ਚੌਧਰੀ ਭਗੀਰਥ ਨੇ ਕਿਹਾ ਸਾਨੂੰ ਚੂੜਾ ਚਾਹੀਦਾ ਵਧੀਆ ਹਾਥੀ ਦੰਦ। ਉਹਨ ਕਹੇ ਹਾਥੀ ਦੰਦ ਦਾ ਚੂੜਾ ਤਾਂ ਮਿਲ ਜਾਣਾ, ਪਰ ਕਿਸੇ ਸੇਠ ਦੀ ਲੜਕੀ ਵਾਸਤੇ ਬਣਿਆ ਪਿਆ, ਤੁਸੀਂ ਬਣਵਾਉਣਾ, ਦੋ ਚਾਰ ਦਿਨ ਲੱਗ ਜਾਣਗੇ, ਮੈਂ ਬਣਵਾ ਦਾਂਗਾ। ਭਾਈ ਭਗੀਰਥ ਨੇ ਕਿਹਾ ਸਾਨੂੰ ਸਾਡੇ ਗੁਰੂ ਦਾ ਹੁਕਮ ਹੈ, ਰਾਤ ਨਹੀਂ ਰਹਿਣਾ ਅਸੀਂ ਲਾਹੌਰ ਵਿੱਚ, ਕਿਉਂਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ, ਇੱਥੇ ਰਾਤ ਨਹੀਂ ਰਹਿਣਾ, ਗੁਰੂ ਦਾ ਹੁਕਮ ਹੈ। ਤੇ ਸੇਠ ਮਨਸੁਖ ਨੇ ਜਦੋਂ ਕਿਹਾ ਅੱਛਾ ਤੁਹਾਡੇ ਗੁਰੂ ਦਾ ਹੁਕਮ ਹੈ ਰਾਤ ਨਹੀਂ ਰਹਿਣਾ, ਫਿਰ ਇੱਕ ਚੂੜਾ ਪਿਆ, ਜਿੰਨੇ ਮੈਂ ਪੈਸੇ ਕਮਾ ਦੇ ਦੋਗੇ? ਭਾਈ ਭਗੀਰਥ ਨੇ ਕਿਹਾ ਗੁਰੂ ਦਾ ਹੁਕਮ ਹੈ, ਪੈਸੇ ਘੱਟ ਨਹੀਂ ਕਰਨੇ, ਤੂੰ ਮੰਗ ਕਿੰਨੇ? ਉਹਨੇ ਡੇਢੇ ਪੈਸੇ ਮੰਗ ਲਏ, ਜਿੰਨੇ ਦਾ ਮੁੱਲ ਸੀ ਨਾ ਡੇਢੇ ਪੈਸੇ ਮੰਗ ਲਏ। ਇਤਿਹਾਸ ਕਹਿੰਦਾ ਉਹ ਮਹਿੰਗਾ ਚੂੜਾ ਭਾਈ ਭਗੀਰਥ ਨੇ ਉਨੇ ਹੀ ਪੈਸੇ ਦੇ ਕੇ ਖਰੀਦ ਲਿਆ। ਨਾਲ ਭਾਈ ਮਰਦਾਨਾ ਅੰਦਰੋਂ ਸ਼ੁਕਰਾਨਾ ਕਰਦਾ, ਦਾਤਾ ਮੈਂ ਕਦੇ ਸੋਚਿਆ ਨਹੀਂ ਸੀ ਮੇਰੀ ਧੀ ਵਾਸਤੇ ਵੀ ਇੰਨਾ ਵਰੀ ਦਾ ਮਹਿੰਗਾ ਸਮਾਨ ਆਏਗਾ। ਜਦੋਂ ਖਰੀਦ ਕੇ ਤੁਰ ਪਏ, ਗੁਰੂ ਨਾਨਕ ਸਾਹਿਬ ਦੇ ਹੱਥ ਲੱਗੇ ਨੇ ਉਹਨਾਂ ਪੈਸਿਆਂ ਨੂੰ ਜਿਹੜੇ ਹੁਣ ਤਿਜੋਰੀ ਵਿੱਚ ਰੱਖੇ ਨੇ ਸੇਠ ਮਨਸੁਖ ਨੇ। ਇੱਕ ਚੀਜ਼ ਜ਼ਿੰਦਗੀ ਤੁਹਾਡੇ ਕੰਮ ਆਏਗੀ, ਤੁਹਾਡੇ ਚਰਨਾਂ ਪਿੱਛੇ ਮੈਨੂੰ ਵੀ ਸਮਝ ਆਏਗੀ। ਇਹ ਗੱਲ ਸਚਾਈ ਹੈ, ਕਿਸੇ ਚੰਗੇ ਪੁਰਸ਼ ਚੰਗੀ ਨੀਅਤ ਬੰਦਗੀ ਵਾਲੇ ਦੇ ਹੱਥ ਲੱਗ ਜਾਣ ਮਾਇਆ ਨੂੰ, ਉਹ ਮਾਇਆ ਬਰਕਤ ਪਾਉਂਦੀ ਹੈ। ਕਿਸੇ ਬੇਈਮਾਨ ਬੰਦੇ ਦਾ ਪੈਸਾ ਤੁਹਾਡੇ ਪੈਸੇ 'ਚ ਰਲ ਜਾਏ, ਤੁਹਾਡਾ ਵੀ ਖਿੱਚ ਕੇ ਲੈ ਜਾਏਗਾ। ਜੇ ਕਿਸੇ ਮਾੜੇ ਬੰਦੇ ਦਾ ਮਾੜਾ ਪੈਸਾ ਰਲ ਜਾਏ ਨਾ ਤੁਹਾਡੇ ਪੈਸੇ, ਉਹ ਪੈਸਾ ਤੁਹਾਡੇ ਪੈਸੇ ਨੂੰ ਵੀ ਖੋਰਾ ਲਾ ਦੇਗਾ, ਕਿਉਂਕਿ ਉਹਦੇ ਵਿੱਚ ਨੀਅਤ ਮਾੜੀ ਹੈ। ਨੀਅਤ ਚੰਗੀ ਹੋਵੇ ਤਾਂ ਸਾਧ ਸੰਗਤ ਉਹ ਚੀਜ਼ ਵੱਧਦੀ ਹੈ। ਅੱਜ ਪਾਤਸ਼ਾਹ ਦੇ ਹੱਥ ਲੱਗੇ ਨੇ ਮਾਇਆ ਨੂੰ, ਉਹ ਤਾਂ ਗੁਰਸਿੱਖਾਂ ਵਾਸਤੇ ਹੀ ਭਾਈ ਗੁਰਦਾਸ ਜੀ ਕਹਿੰਦੇ ਤੈਸੇ ਗੁਰਸਿੱਖਨ ਕੋ ਪਰਮ ਪਵਿੱਤਰ ਮਾਇਆ। ਕਹਿੰਦੇ ਗੁਰਸਿੱਖਾਂ ਦੇ ਹੱਥ ਲੱਗਣ ਮਾਇਆ ਪਵਿੱਤਰ ਹੋ ਜਾਂਦੀ। ਮੇਰੇ ਗੁਰੂ ਨਾਨਕ ਸਾਹਿਬ ਦੇ ਲੱਗੇ ਨੇ। ਜਦੋਂ ਉਹ ਮਾਇਆ ਦਿੱਤੀ ਨਾ, ਸੇਠ ਨੇ ਤਿਜੋਰੀ 'ਚ ਰੱਖੇ, ਸੇਠ ਦੀ ਮੱਤ ਬਦਲ ਗਈ, ਉਹਦੀ ਮੱਤ ਸ਼ੁਭ ਸੋਚਣ ਲੱਗ ਪਈ। ਉਹਦੇ ਮਨ 'ਚ ਆਇਆ ਮੈਂ ਬੇਈਮਾਨੀ ਕਰ ਲਈ, ਕਿਸੇ ਦੀ ਧੀ ਦਾ ਵਿਆਹ ਹੈ, ਮੈਂ ਧੋਖਾ ਕੀਤਾ, ਜਿੰਨਾ ਮੁੱਲ ਲੱਗਾ ਡੇਢਾ ਕਿਉਂ ਮੰਗਿਆ? ਅੰਦਰੋਂ ਆਵਾਜ਼ ਆਉਣ ਲੱਗ ਪਈ, ਤੂੰ ਮਾੜਾ ਕੀਤਾ, ਤੂੰ ਮਾੜਾ ਕੀਤਾ। ਕਈ ਵਾਰ ਮੈਨੂੰ ਲੋਕ ਸਵਾਲ ਕਰਦੇ ਨੇ ਫੋਨ ਤੇ, ਜੇ ਸਭ ਕੁਝ ਰੱਬ ਦੇ ਹੁਕਮ ਵਿੱਚ ਹੈ ਫਿਰ ਬੰਦੇ ਨੂੰ ਸਜ਼ਾ ਕਿਉਂ ਮਿਲਦੀ ਹੈ? ਮਾੜਾ ਕੰਮ ਵੀ ਤਾਂ ਉਹਦੇ ਹੁਕਮ 'ਚ ਹੋ ਰਿਹਾ ਹੈ। ਤਾਂ ਉਹਦਾ ਜਵਾਬ ਸਿੱਧਾ ਜਿਹਾ ਇੱਕ ਹੈ ਜਿਹੜਾ ਮੈਨੂੰ ਵੀ ਸਮਝ ਆਇਆ, ਉਹ ਇਹ ਹੈ, ਜਦੋਂ ਮਾੜਾ ਕਰਮ ਕਰੋਗੇ ਉਦੋਂ ਇੱਕ ਵਾਰ ਤੁਹਾਡੇ ਅੰਦਰੋਂ ਆਵਾਜ਼ ਆਏਗੀ ਇਹ ਠੀਕ ਨਹੀਂ ਹੈ। ਨਾਲ ਹੀ ਤੁਹਾਡਾ ਮਨ ਕਹਿੰਦਾ ਫਿਰ ਕੀ ਹੋਇਆ, ਸਾਰੇ ਕਰਦੇ ਨੇ, ਹੁਣ ਤੁਸੀਂ ਦੋਸ਼ੀ ਹੋ। ਰੱਬ ਨੇ ਤਾਂ ਅੰਦਰੋਂ ਕਿਹਾ ਸੀ, ਇੱਕ ਮਨ ਬੋਲਿਆ ਜਿਹੜਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹਨੇ ਕਿਹਾ ਧੋਖਾ ਨਾ ਕਰ, ਬੇਈਮਾਨੀ ਨਾ ਕਰ। ਜਿਹੜਾ ਆਪਣਾ ਮਨ ਸੀ ਨਾ ਫੁਰਨਿਆਂ ਦਾ, ਉਹ ਬੋਲਿਆ ਤਾਂ ਕਿ ਮੈਂ ਤਾਂ ਥੋੜਾ ਹੀ ਕੀਤਾ, ਸਾਰੀ ਦੁਨੀਆ ਕਰਦੀ ਹੈ।
ਫਿਰ ਦੋਸ਼ੀ ਕੌਣ ਹੋਇਆ? ਆਪਣਾ ਮਨ। ਰੱਬ ਤਾਂ ਅੰਦਰੋਂ ਬੋਲਿਆ, ਸੇਠ ਦੇ ਅੰਦਰੋਂ ਮਨ ਰੱਬ ਬੋਲਿਆ, ਕਹਿੰਦੇ ਤੂੰ ਬੇਈਮਾਨੀ ਕੀਤੀ ਹੈ, ਜ਼ਿਆਦਾ ਪੈਸੇ ਲਏ। ਉਹਦਾ ਮਨ ਨਾ ਲੱਗਾ, ਇੱਕਦਮ ਨੌਕਰ ਨੂੰ ਆਪਣੀ ਦੁਕਾਨ ਤੇ ਖੜਾ ਕੀਤਾ, ਭੱਜਿਆ ਮਗਰ ਪੈਸੇ ਲੈ ਕੇ। ਲਾਹੌਰੋਂ ਬਾਹਰ ਨਿਕਲਦਿਆਂ ਪਿੱਛੋਂ ਆਵਾਜ਼ਾਂ ਮਾਰ ਕੇ ਰੋਕ ਲਿਆ, ਭਾਈ ਰੁਕ ਜਾਓ। ਚੌਧਰੀ ਭਗੀਰਥ ਨੂੰ ਹੱਥ ਜੋੜ ਕੇ ਕਹਿੰਦਾ, ਮੈਂ ਪੈਸੇ ਵੱਧ ਲੈ ਲਏ, ਆ ਮਾਇਆ ਮੈਂ ਡੇਢੀ ਲੈ ਲਈ, ਭਾਈ ਮਰਦਾਨਾ ਜੀ ਇਹ ਪੈਸੇ ਮੈਂ ਵੱਧ ਲੈ ਲਏ ਨੇ, ਮੈਨੂੰ ਮਾਫ ਕਰ ਦਿਓ। ਜਦੋਂ ਪੈਸੇ ਮੋੜੇ ਨਾ ਤੇ ਨਾਲ ਪੁੱਛਿਆ, ਕਹਿੰਦੇ ਤੁਹਾਡਾ ਗੁਰੂ ਕੌਣ ਹੈ? ਭਾਈ ਮਰਦਾਨੇ ਕਿਹਾ, ਸਾਡਾ ਗੁਰੂ ਹੈ ਗੁਰੂ ਨਾਨਕ। ਕਿੱਥੇ ਰਹਿੰਦੇ ਨੇ? ਸੇਠ ਜੀ ਜੇ ਮਿਲਣਾ ਤੇ ਸੁਲਤਾਨਪੁਰ ਲੋਧੀ ਆ ਜਿਓ, ਪੁੱਛ ਕੇ ਆ ਜਿਓ, ਇੱਥੇ ਬਾਬੇ ਨਾਨਕ ਦਾ ਹੱਟ ਕਿੱਥੇ ਹੈ, ਉੱਥੇ ਗੁਰੂ ਨਾਨਕ ਰਹਿੰਦੇ ਨੇ। ਬਸ ਸੇਠ ਦਾ ਮਨ ਨਾ ਲੱਗਾ, ਉਹੀਓ ਮਨਸੁਖ ਥੋੜੇ ਦਿਨਾਂ ਬਾਅਦ ਸੇਠ ਮਨਸੁਖ ਵੀ ਗੁਰੂ ਦਾ ਸਿੱਖ ਹੋ ਗਿਆ। ਹੁਣ ਜਦੋਂ ਵਿਆਹ ਦੇ ਦਿਨ ਨੇੜੇ ਆਏ ਨਾ, ਥੋੜੇ ਦਿਨ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹ ਵਰੀ ਦਾ ਸਮਾਨ, ਕੱਪੜਾ ਲੱਤਾ ਜਿੰਨੇ ਖਰੀਦਿਆ ਸੀ, ਸਭ ਕੁਝ ਭਾਈ ਮਰਦਾਨੇ ਤੇ ਚੌਧਰੀ ਭਗੀਰਥ ਨੂੰ ਦਿੱਤਾ। ਭਗੀਰਥ ਚੌਧਰੀ ਨੂੰ ਕਿਹਾ, ਜਾ ਵਿਆਹ ਦੀ ਤਿਆਰੀ ਤੁਸੀਂ ਕਰਵਾਉਣੀ ਹੈ, ਤਲਵੰਡੀ ਜਾਓ, ਵਿਆਹ ਦੀਆਂ ਤਿਆਰੀਆਂ ਕਰੋ। ਲੈ ਮਰਦਾਨਿਆਂ ਵਰੀ ਦਾ ਸਮਾਨ ਵੀ ਲੈ ਜਾ, ਲੈ ਮਰਦਾਨਿਆਂ ਹਾਥੀ ਦੰਦ ਦਾ ਚੂੜਾ ਵੀ ਲੈ ਜਾ, ਲੈ ਭਾਈ ਮਰਦਾਨਿਆਂ ਆ ਥੋੜੇ ਜਿਹੇ ਪੈਸੇ ਵੀ ਲੈ ਜਾ। ਜਦੋਂ ਹੱਥਾਂ ਵਿੱਚ ਪੈਸੇ ਰੱਖੇ ਨਾ, ਭਾਈ ਮਰਦਾਨੇ ਦੀ ਅੰਦਰੋਂ ਭੁੱਬ ਨਿਕਲ ਗਈ, ਰੋਣ ਲੱਗ ਪਿਆ। ਹਜ਼ੂਰ ਨੇ ਕਿਹਾ, ਮਰਦਾਨਿਆਂ ਰੋਂਦਾ ਕਿਉਂ ਹੈ? ਪੈਸੇ ਘੱਟ ਨੇ, ਹੋਰ ਦੇ ਦਈਏ। ਮਰਦਾਨਿਆਂ ਖੁਸ਼ੀ ਦਾ ਕੰਮ ਹੈ, ਰੋਂਦਾ ਕਿਉਂ? ਪੈਸੇ ਘੱਟ ਨੇ, ਹੋਰ ਲੈ ਲੈ। ਭਾਈ ਮਰਦਾਨੇ ਨੇ ਉਹ ਪੈਸੇ ਗੁਰੂ ਦੇ ਚਰਨਾਂ 'ਚ ਰੱਖ ਦਿੱਤੇ। ਮਹਾਰਾਜ ਪੈਸੇ ਨਹੀਂ ਚਾਹੀਦੇ। ਮਰਦਾਨਿਆਂ ਵਿਆਹ ਕਾਰਜ ਬਿਨਾਂ ਪੈਸਿਆਂ ਤੋਂ ਨਹੀਂ ਹੁੰਦਾ, ਪੈਸੇ ਕਿਉਂ ਨਹੀਂ ਚਾਹੀਦੇ? ਮਹਾਰਾਜ ਪੈਸੇ ਨਹੀਂ ਚਾਹੀਦੇ। ਮਰਦਾਨਿਆਂ ਘੱਟ ਨੇ ਤੇ ਹੋਰ ਦੱਸ, ਪੈਸਿਆਂ ਤੋਂ ਇਨਕਾਰ ਨਾ ਕਰ। ਰੋਂਦੇ ਭਾਈ ਮਰਦਾਨਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਉਹ ਕਿਤੇ ਗੁਰੂ ਕਿਰਪਾ ਕਰੇ ਅਸੀਂ ਵੀ ਗੁਰੂ ਨੂੰ ਕਹਿਣ ਲੱਗ ਜਾਈਏ। ਭਾਈ ਮਰਦਾਨੇ ਨੇ ਕਿਹਾ, ਬਾਬਾ ਪੈਸੇ ਨਹੀਂ ਉਹ ਚਾਹੀਦੇ, ਤੂੰ ਬਰੀ ਦਾ ਸਮਾਨ ਲੈ ਦਿੱਤਾ, ਤੂੰ ਮਹਿੰਗੇ ਕੱਪੜੇ ਚੂੜਾ ਲੈ ਦਿੱਤਾ, ਮੈਂ ਇਨਕਾਰ ਨਹੀਂ ਕੀਤਾ, ਹੁਣ ਪੈਸੇ ਨਹੀਂ ਚਾਹੀਦੇ, ਮੈਨੂੰ ਗੁਰੂ ਨਾਨਕ ਚਾਹੀਦਾ। ਪਾਤਸ਼ਾਹ ਪੈਸਿਆਂ ਵਾਲਾ ਵਿਆਹ ਨਹੀਂ ਉਹ ਮੈਂ ਧੀ ਦਾ ਕਰਨਾ, ਮੈਨੂੰ ਗੁਰੂ ਨਾਨਕ ਚਾਹੀਦਾ। ਇੱਕ ਕਿਰਪਾ ਕਰਿਓ, ਵਿਆਹ ਉੱਤੇ ਤੁਸੀਂ ਆ ਜਾਓ, ਮੈਨੂੰ ਪੈਸਿਆਂ ਦੀ ਲੋੜ ਨਹੀਂ। ਪਾਤਸ਼ਾਹ ਨੇ ਪੈਸੇ ਚੁੱਕ ਕੇ ਫਿਰ ਫੜਾਏ, ਕਹਿੰਦੇ ਮਰਦਾਨਿਆ ਇਹ ਕੀ ਗੱਲ ਕੀਤੀ, ਉਹ ਵਿਆਹ ਤੇ ਜ਼ਰੂਰ ਪਹੁੰਚਾਂਗੇ, ਤੇਰੀ ਬੱਚੀ ਦਾ ਵਿਆਹ ਨਹੀਂ, ਸਾਡੀ ਧੀ ਦਾ ਵਿਆਹ ਏ, ਵੇਖੀ ਦੁਨੀਆ ਵੇਖੇਗੀ।
ਰਾਜਿਆਂ ਦੀਆਂ ਧੀਆਂ ਦੀ ਤਰ੍ਹਾਂ ਵਿਆਹ ਹੋਣਾ। ਪੈਸੇ ਦੇ ਕੇ ਤੋਰਿਆ। ਹਜ਼ੂਰ ਆਪ ਪਹੁੰਚੇ। ਉਦੋਂ ਵਿਆਹ ਤੇ ਸੁਲਤਾਨਪੁਰ ਲੋਧੀ ਦਾ ਨਵਾਬ ਪਹੁੰਚਿਆ, ਭਾਈਆ ਜੈਰਾਮ ਪਹੁੰਚੇ, ਬੇਬੇ ਨਾਨਕੀ ਪਹੁੰਚ ਗਏ। ਜਦੋਂ ਤਲਵੰਡੀ ਪਤਾ ਲੱਗਾ ਗੁਰੂ ਨਾਨਕ ਆਏ ਨੇ, ਇਤਿਹਾਸ ਕਹਿੰਦਾ ਰਾਏ ਬੁਲਾਰ ਉੱਥੋਂ ਦਾ ਨਵਾਬ ਹਾਥੀ ਤੇ ਬਹਿ ਕੇ ਪਹੁੰਚਿਆ। ਲੋਕੀ ਪੁੱਛਦੇ ਸੀ ਹਾਥੀਆਂ ਤੇ ਬਹਿ ਕੇ ਨਵਾਬ ਆਉਂਦੇ ਨੇ, ਕਿਹਦੀ ਬੱਚੀ ਦਾ ਵਿਆਹ ਹੈ? ਹਾਥੀਆਂ ਤੇ ਬਹਿ ਕੇ ਨਵਾਬ ਆਏ ਨੇ, ਸੇਠ ਪਹੁੰਚ ਗਏ ਨੇ, ਚੌਧਰੀ ਪਹੁੰਚ ਗਏ ਨੇ, ਇੰਨੇ ਅਮੀਰ ਬੰਦੇ ਵਿਆਹ ਤੇ ਪਹੁੰਚੇ ਨੇ, ਕਿਹਦਾ ਵਿਆਹ ਏ? ਉਦੋਂ ਤਲਵੰਡੀ ਦੇ ਲੋਕ ਕਹਿੰਦੇ ਸੀ ਮਰਦਾਨੇ ਦੀ ਧੀ ਦਾ ਵਿਆਹ ਏ। ਸਾਧ ਸੰਗਤ, ਜਿਹਦੇ ਵੱਲ ਗੁਰੂ ਹੋ ਜਾਏ ਨਾ, ਉਹਦੇ ਕਾਰਜ ਏਦਾਂ ਨਿਬੜਦੇ, ਕੋਲ ਭਾਵੇਂ ਕੁਝ ਨਾ ਹੋਵੇ, ਕਾਰਜ ਏਦਾਂ ਹੋਣਗੇ ਜਿਵੇਂ ਰਾਜਿਆਂ ਦੀਆਂ ਧੀਆਂ ਦੇ ਕਾਰਜ ਹੁੰਦੇ। ਤਾਈਓ ਤਾਂ ਰੋਜ਼ ਦਰਬਾਰ ਸਾਹਿਬ ਤੋਂ ਆਰਤੀ ਦੀ ਚੌਂਕੀ ਦੀ ਸਮਾਪਤੀ ਤੇ ਪੜ੍ਹਾਇਆ ਜਾਂਦਾ ਹੈ, ਸਿੱਖਾ ਤੂੰ ਵਿਸ਼ਵਾਸ ਰੱਖੀਂ, ਸਤਿਗੁਰੂ ਤੇਰੇ ਕਾਰਜ ਜ਼ਰੂਰ ਸਵਾਰਨਗੇ। ਹਰ ਰੋਜ਼ ਪੜ੍ਹਿਆ ਜਾਂਦਾ ਹੈ, ਥਿਰ ਘਰ ਵੈਸੋ ਹਰ ਜਨ ਪਿਆਰੇ, ਪੜੋ ਸਤਿਗੁਰ ਤੁਮਰੇ ਕਾਜ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ। ਹੋਰ ਕੀ ਮਿਲੇਗਾ ਜੀ? ਕਹਿੰਦੇ ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰ। ਤੂੰ ਜਨ ਬਣ, ਤੇਰੀ ਇੱਜ਼ਤ ਤੇਰੀ ਪੈਜ ਗੁਰੂ ਦੇ ਹੱਥ ਹੈ, ਉਹ ਰੱਖਦਾ, ਉਹ ਰੱਖਦਾ। ਕੋਲ ਕੁਝ ਵੀ ਨਾ ਹੋਵੇ, ਤੁਹਾਡਾ ਕਾਰਜ ਏਦਾਂ ਹੋਣਾ, ਦੁਨੀਆ ਵੇਖਦੀ ਵੇਖ ਹੀ ਹੋ ਗਿਆ। ਮੈਂ ਇਹੋ ਜਿਹੇ ਗੁਰਮੁਖਾਂ ਦੇ ਵਿਆਹ ਵੇਖੇ ਜਿਨ੍ਹਾਂ ਨੂੰ ਲੋਕ ਪਿੰਡ 'ਚ ਗਰੀਬ ਕਹਿੰਦੇ ਸੀ ਨਾ, ਗਰੀਬ। ਇੱਕ ਬੱਚੀਆਂ ਨੇ, ਉਹਨਾਂ ਦਾ ਛੋਟੀ ਉਮਰੇ ਪਿਓ ਗੁਜ਼ਰ ਗਿਆ, ਮਾਈ ਨੇ ਵਿਚਾਰੀ ਬੜੀ ਮਿਹਨਤ ਕਰਕੇ ਬੱਚੇ ਪਾਲੇ ਨੇ। ਪਿੰਡ ਵਾਲੇ ਲੋਕ ਐਂ ਸਮਝਦੇ ਸੀ ਵੀ ਗਰੀਬ ਹੈ ਵਿਚਾਰੀ, ਬੱਚੀਆਂ ਪਾਲੀਆਂ ਨੇ, ਚਲੋ ਥੋੜਾ ਬਹੁਤਾ ਬੱਚੀਆਂ ਪੜ੍ਹ ਵੀ ਗਈਆਂ ਨੇ, ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ। ਹੁਣ ਜਦੋਂ ਵੱਡੀ ਬੱਚੀ ਦਾ ਕਾਰਜ ਹੋਇਆ ਨਾ, ਉਹ ਬੱਚੇ ਇੰਨੇ ਪਿਆਰੇ, ਉਹਨਾਂ ਨੇ ਮੈਨੂੰ ਵੀ ਸੁਨੇਹਾ ਦਿੱਤਾ, ਕਹਿੰਦੇ ਭਾਈ ਸਾਹਿਬ ਜੀ ਆ ਸਕਦੇ ਆਨੰਦ ਕਾਰਜਾਂ ਤੇ? ਮੈਂ ਕਿਹਾ ਬੇਟਾ ਜ਼ਰੂਰ ਆਵਾਂਗੇ। ਤਾਂ ਮੇਰੇ ਮਨ 'ਚ ਮਹਾਰਾਜ ਨੇ ਫੁਰਨਾ ਪਾਤਾ ਵੀ ਇਹਨਾਂ ਨੂੰ ਪੁੱਛ ਕੀਰਤਨ ਕਿਹਨੇ ਕਰਨਾ। ਮੈਂ ਉਹਨਾਂ ਨੂੰ ਪੁੱਛਿਆ ਬੇਟਾ ਆਨੰਦ ਕਾਰਜਾਂ ਤੇ ਕੀਰਤਨ? ਕਹਿੰਦੀ ਗ੍ਰੰਥੀ ਹੈ ਬਾਬਾ ਜੀ, ਉਹਨਾਂ ਨੂੰ ਕਿਹਾ। ਮੈਂ ਕਿਹਾ ਚਲੋ ਉਹ ਬਾਬਾ ਜੀ ਨਾਲ ਮੇਰੀ ਗੱਲ ਕਰਾਇਓ। ਤਾਂ ਉਹਨੇ ਜਾ ਕੇ ਸ਼ਾਮਾਂ ਨੂੰ ਗੱਲ ਕਰਾਈ। ਮੈਂ ਉਹ ਬਾਬਾ ਜੀ ਨੂੰ ਕਿਹਾ ਜੀ ਤੁਸੀਂ ਲਾਵਾਂ ਤੇ ਅਰਦਾਸ ਦੀ ਸੇਵਾ ਕਰਦੇ ਹੋ, ਵੀ ਕੀਰਤਨੀ ਜਥਾ ਮੈਂ ਲੈਣਾ। ਉਹ ਕਹਿੰਦੇ ਗਿਆਨੀ ਜੀ ਕੋਈ ਗੱਲ ਨਹੀਂ, ਦਰਬਾਰ ਸਾਹਿਬ ਤੋਂ ਜਥਾ ਮੰਗਾ ਲਿਆ। ਮੈਂ ਦਰਬਾਰ ਸਾਹਿਬ ਤੋਂ ਗੁਰੂ ਦੇ ਕੀਰਤਨੀਏ ਕਹਿ ਦਿੱਤੇ, ਉਹ ਵੀ ਪਹੁੰਚ ਗਏ।
ਸਾਧ ਸੰਗਤ ਤੋਂ ਆਨੰਦ ਕਾਰਜ ਐਸਾ ਹੋਇਆ ਜਿਵੇਂ ਹਾਲ ਭਰਿਆ ਹੋਇਆ, ਦਰਬਾਰ ਸਾਹਿਬ ਦੇ ਕੀਰਤਨੀਏ ਆਨੰਦ ਕਾਰਜ ਕਰਾ ਰਹੇ ਨੇ। ਥੋੜਾ ਸਮਾਂ ਮੈਂ ਵੀ ਵਿੱਚ ਕਥਾ ਕੀਤੀ, ਇੰਨੀ ਸੰਗਤ ਹਾਲ ਭਰਿਆ। ਉੱਥੇ ਉਹ ਨਗਰ ਦੇ ਸਰਪੰਚ ਨੂੰ ਉੱਠ ਕੇ ਕਹਿਣਾ ਪੈ ਗਿਆ ਬਾਅਦ 'ਚ, ਉਹ ਕਹਿੰਦਾ ਠੀਕ ਹੈ, ਰੱਬ ਨੇ ਸਾਨੂੰ ਲੱਖਾਂ ਰੁਪਈਆ ਦਿੱਤਾ, ਵਿਆਹ ਸਾਡੀਆਂ ਬੱਚੀਆਂ ਦਾ ਵੀ ਹੋਇਆ, ਪਰ ਐਦਾਂ ਦਾ ਆਨੰਦ ਕਾਰਜ ਮੈਂ ਪਹਿਲੀ ਵਾਰ ਵੇਖਿਆ। ਇੰਨੀ ਸੰਗਤ, ਇੰਨੇ ਗੁਰਮੁਖ ਪਿਆਰੇ ਔਰ ਵਧੀਆ ਵਧੀਆ ਕੀਰਤਨੀਏ, ਸਤਿਗੁਰ ਦੀ ਬਖਸ਼ਿਸ਼ ਕਿਰਪਾ ਹੋਵੇ। ਭਾਈ ਕਦੇ ਸੋਚਿਆ ਵੀ ਨਹੀਂ ਹੁੰਦਾ। ਨਹੀਂ ਤਾਂ ਲੋਕ ਕਹਿੰਦੇ ਜੀ ਪੰਦਰਾਂ ਹਜ਼ਾਰ, ਵੀਹ ਹਜ਼ਾਰ ਰੁਪਈਆ, ਇੱਕੀ ਹਜ਼ਾਰ, ਇਕੱਤੀ ਹਜ਼ਾਰ ਰਾਗੀ ਲੈਂਦੇ ਨੇ, ਕੌਣ ਸੱਦੇਗਾ ਦਰਬਾਰ ਸਾਹਿਬ ਦਾ ਜਥਾ? ਪਿੰਡ ਵਾਲੇ ਬਾਬਾ ਜੀ ਨੂੰ ਕਹਿੰਦੇ ਉੱਥੋਂ ਕਰਾ ਦਿਓ। ਲੋਕਾਂ ਦੇ ਮਨ 'ਚ ਹੁੰਦਾ ਵੀ ਇਹਨਾਂ ਦਾ ਐਵੇਂ ਹੀ ਹੋਣਾ। ਜਦੋਂ ਗੁਰੂ ਕਰਨ ਤੇ ਆਉਂਦਾ, ਉਹ ਕਾਰਜ ਇੰਨਾ ਵੱਡਾ ਹੋ ਜਾਂਦਾ, ਉਹ ਜਨ ਦੀ ਲਾਜ ਰੱਖਦਾ। ਆਪਾਂ ਜਨ ਬਣ ਕੇ ਵੇਖੀਏ। ਇਹ ਜ਼ਰੂਰੀ ਨਹੀਂ ਕਿ ਬਹੁਤ ਕੋਈ ਤੁਹਾਡੇ ਕੋਲ ਹੋਵੇ ਤਾਂ ਕੰਮ ਵਧੀਆ ਹੋਣਾ। ਗੁਰੂ ਤੇ ਭਰੋਸਾ ਰੱਖਿਓ। ਪਾਤਸ਼ਾਹ ਬਚਨ ਕਹਿੰਦੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ। ਪੜੋ ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਇੱਕ ਵਾਰ ਗੱਜ ਕੇ ਕਹੋ, ਸਾਡਾ ਵਿਸ਼ਵਾਸ ਬਣ ਜਾਏ। ਥਿਰ ਘਰ ਐਸਾ ਹਰ ਜਨ ਪਿਆਰੇ, ਥਿਰ ਘਰ ਐਸਾ ਹਰ ਜਨ ਪਿਆਰੇ, ਥਿਰ ਘਰ ਹਰ ਜਨ ਥਿਰ ਘਰ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮ ਥਿਰ ਘਰ ਐਸਾ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਥਿਰ ਘਰ ਐਸ।
ਕਾਜ ਸਵਾਰੇ। ਵਿਸ਼ਵਾਸ ਅੰਦਰ ਪੈਦਾ ਹੋ ਜਾਏ, ਦ੍ਰਿੜਤਾ ਪੈਦਾ ਹੋ ਜਾਏ। ਸਾਧ ਸੰਗਤ, ਇਸ ਲਈ ਮੈਂ ਫਿਰ ਉੱਥੇ ਹੀ ਤੁਹਾਡੀ ਸੁਰਤ ਲਿਆਵਾਂ, ਮਾਇਆ ਭਾਗਾਂ 'ਚ ਲਿਖੀ ਹੈ, ਉਹ ਮਿਲ ਜਾਣੀ। ਦੁਨਿਆਵੀ ਤੌਰ ਤੇ ਸ਼ੋਹਰਤ ਲਿਖੀ ਹੈ, ਉਹ ਮਿਲ ਜਾਣੀ। ਇੱਕ ਚੀਜ਼ ਤੁਹਾਨੂੰ ਮੰਗਣੀ ਪੈਣੀ ਗੁਰੂ ਕੋਲੋਂ, ਅਰਦਾਸ ਵਿੱਚ ਕੰਪਲਸਰੀ ਕੀਤਾ ਆ ਸੱਤ ਚੀਜ਼ਾਂ ਪਹਿਰਾ ਸ਼ਾਮਲ ਕਰਨਾ ਪੈ ਗਿਆ। ਕਿਉਂ? ਇਹ ਚੀਜ਼ਾਂ ਭਾਈ ਗੁਰੂ ਕੋਲੋਂ ਮੰਗਣੀਆਂ ਪੈਣੀਆਂ। ਪਹਿਲੀ ਚੀਜ਼ ਸਿੱਖਾਂ ਨੂੰ ਸਿੱਖੀ ਦਾਨ, ਇਹ ਮੰਗਣਾ ਪੈਣਾ ਦਾਨ। ਵਿਦੇਸ਼ ਯਾਤਰਾ ਲਿਖੀ ਹੈ, ਹੋ ਜਾਣਾ ਕੰਮ ਆਪੇ, ਆ ਮੰਗਣਾ ਪੈਣਾ। ਕਿਉਂਕਿ ਕਈ ਵਾਰ ਵਿਦੇਸ਼ ਯਾਤਰਾ ਮੰਗਦੇ ਰਹੇ, ਉਹ ਤਾਂ ਹੋ ਗਿਆ, ਸਿੱਖੀ ਮੰਗੀ ਨਹੀਂ, ਸਿੱਖੀ ਗੁਰੂ ਨੇ ਵਾਪਸ ਲੈ ਲਈ। ਫਿਰ ਕੀ ਕਰੋਗੇ? ਮੰਗਣਾ ਪੈਣਾ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ। ਅਰਦਾਸ ਕਰਿਓ ਬੱਚਿਆਂ ਲਈ, ਮਹਾਰਾਜ ਕੇਸ ਦਾਨ ਬਖਸ਼ੋ, ਕਿਉਂਕਿ ਜਦੋਂ ਬੱਚੇ ਕਟਾ ਦਿੰਦੇ ਨਾ, ਉਹਦੇ ਨਾਲ ਦਾ ਦੁੱਖ ਨਹੀਂ ਹੈ ਹੋਰ। ਜਿਹੜੀ ਮਾਂ ਨੇ ਪੁੱਤਾਂ ਦੀ ਤਰ੍ਹਾਂ ਪੁੱਤ ਨਾਲ ਪਿਆਰ ਕਰਕੇ ਕੇਸਾਂ ਨੂੰ ਵੀ ਉਨਾ ਹੀ ਪਿਆਰ ਕੀਤਾ ਹੁੰਦਾ ਨਾ, ਪੁੱਤਾਂ ਵਾਂਗ ਕੇਸਾਂ ਨੂੰ ਪਾਲਿਆ ਹੁੰਦਾ, ਜਿੱਦਣ ਪੁੱਤ ਕਟਾ ਦਿੰਦੇ ਉਦਣ ਉਹ ਮਾਪਿਆਂ ਨੂੰ ਪੁੱਛਿਓ ਕੀ ਹੁੰਦਾ। ਇਹ ਠੀਕ ਹੈ, ਬਾਅਦ ਚ ਵਿਚਾਰੇ ਦਰਦ ਦਿਲ 'ਚ ਰੱਖ ਕੇ ਚੁੱਪ ਰਹਿੰਦੇ ਨੇ, ਬੱਚਿਆਂ ਅੱਗੇ ਚੱਲਦੀ ਨਹੀਂ ਹੈ, ਕਿਉਂ ਵੱਡੇ ਹੋ ਜਾਂਦੇ। ਪਰ ਗੁਰੂ ਕੋਲੋਂ ਮੰਗਿਓ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਮਹਾਰਾਜ ਵਿਸ਼ਵਾਸ ਆ ਜਾਏ ਸਾਨੂੰ, ਕਿਉਂਕਿ ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜੇ ਵਿਸ਼ਵਾਸ ਨਾ ਆਇਆ ਫਿਰ ਪਾਤਸ਼ਾਹ ਕਹਿਣਗੇ ਆਪਣੀ ਪ੍ਰਤੀਤ ਆਪ ਹੀ ਹੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਭਾਈ ਜਿਹਦੇ ਅੰਦਰ ਵਿਸ਼ਵਾਸ ਹੈ ਉਹਦੇ ਅੰਦਰ ਤਤ ਗਿਆਨ ਪ੍ਰਗਟ ਹੁੰਦਾ। ਇਸ ਲਈ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ ਤੇ ਸੱਤਵਾਂ ਦਾਨ ਦਾਨਾ ਸਿਰਦਾਨ ਨਾਮ ਦਾਨ। ਇਹ ਗੁਰੂ ਕੋਲੋਂ ਮੰਗਣਾ, ਇਹ ਦਾਨ ਜ਼ਰੂਰ ਮੰਗੋ। ਤੁਹਾਨੂੰ ਇੱਕ ਬੇਨਤੀ ਹੈ ਭੈਣੋ, ਆਪਣੇ ਘਰ ਵਿੱਚ ਜਾਗ ਲਾਣਾ ਸ਼ੁਰੂ ਕਰੋ। ਜਾਗ ਸਮਝਦੇ ਹੋ? ਇੱਕ ਚਮਚਾ ਦਹੀਂ ਦਾ ਪਾ ਦਿਓ, ਚਾਰ ਕਿਲੋ ਦੁੱਧ ਵੀ ਸਵੇਰੇ ਦਹੀਂ ਬਣ ਜਾਂਦਾ। ਜੇ ਦੁੱਧ ਦਾ ਰੂਪ ਦਹੀਂ ਇੱਕ ਚਮਚਾ ਪਾ ਕੇ ਦੁੱਧ ਵੀ ਦਹੀਂ ਹੋ ਜਾਂਦਾ, ਉਹਨੂੰ ਜਾਗ ਕਹਿੰਦੇ, ਜੰਮਣ ਕਹਿੰਦੇ। ਏਦਾਂ ਆਪਣੇ ਘਰ 'ਚ ਸਿੱਖੀ ਦਾ ਸ਼ਬਦ ਦਾ ਬਾਣੀ ਦਾ ਜਾਗ ਲਾਓ। ਆ ਸਮਾਗਮ ਕਰਾਉਣ ਦਾ ਤਾਂ ਫਾਇਦਾ ਹੈ, ਇਹ ਕੋਈ ਹੋਰ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਪ੍ਰਬੰਧਕਾਂ ਵੱਲੋਂ, ਗੁਰਦੁਆਰੇ ਵੱਲੋਂ ਐਵੇਂ ਤੁਹਾਨੂੰ ਲੰਗਰ ਛਕਣ ਵਾਸਤੇ ਥੋੜੀ ਸੱਦਿਆ।
ਸਵੇਰੇ ਉੱਠ ਕੇ ਜਦੋਂ ਭੋਜਨ ਪ੍ਰਸ਼ਾਦਾ ਚਾਹ ਪਾਣੀ ਬਣਾਓ, ਉਦੋਂ ਜਾਗ ਲਾ ਦਿਆ ਕਰੋ। ਕਾਹਦਾ? ਚਾਹ ਰੱਖਣ ਲੱਗਿਆਂ ਕਹਿ ਦਿਆ ਕਰੋ ਸਤਨਾਮ ਸ੍ਰੀ। ਵਿੱਚ ਖੰਡ ਪੱਤੀ ਪਾਉਣ ਲੱਗਿਆਂ ਕਹਿਤਾ ਸਤਨਾਮ ਸ੍ਰੀ। ਜਦੋਂ ਚਾਹ ਦੁੱਧ ਬਣ ਜਾਏ, ਉਦੋਂ ਕੱਪਾਂ 'ਚ ਪਾਉਣ ਲੱਗਿਆਂ ਇੱਕ ਵਾਰ ਧਿਆਨ ਧਰ ਕੇ ਕਹਿ ਦੋ ਸਤਨਾਮ ਸ੍ਰੀ। ਮੇਰਾ ਵਿਸ਼ਵਾਸ ਹੈ ਇੱਕ ਮਹੀਨੇ ਬਾਅਦ ਤੁਹਾਡੇ ਘਰ ਦੀ ਤਸਵੀਰ ਬਦਲ ਜਾਏਗੀ। ਇੱਕ ਮਹੀਨੇ ਵਿੱਚ ਵਿੱਚ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਨੇ, ਚੰਗੇ ਕੰਮ ਦੇ ਵੀ ਮਾੜੇ ਦੇ ਵੀ। ਜੇ ਨਾਮ ਜਪ ਕੇ ਬਣਾਉਣ ਲੱਗ ਪਏ, ਇੱਕ ਮਹੀਨੇ ਦੇ ਅੰਦਰ ਵੇਖਿਓ ਜਿੰਨੇ ਘਰ ਦੇ ਜੀ ਸਵੇਰੇ ਉੱਠ ਕੇ ਚਾਹ ਦੁੱਧ ਪੀਂਦੇ ਨੇ ਨਾ, ਉਹ ਆਪੇ ਹੀ ਜਪਣ ਲੱਗ ਪੈਣਗੇ ਸਤਨਾਮ ਸ੍ਰੀ ਵਾਹਿਗੁਰੂ। ਜਿੱਥੇ ਸਾਰਾ ਪਰਿਵਾਰ ਵਾਹਿਗੁਰੂ ਕਹਿਣ ਲੱਗ ਜਾਏ, ਉੱਥੇ ਕੱਲ ਕਲੇਸ਼ ਨਹੀਂ ਰਹਿ ਸਕਦਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕੱਲ ਕਲੇਸ਼ ਤਨ ਮਾਹੇ ਮਟਾਵੋ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸੈ। ਬਾਕੀ ਵਿਚਾਰ ਆਪਾਂ ਕੱਲ ਕਰਾਂਗੇ ਭਾਈ ਗਨੀ ਖਾਂ ਨਬੀ ਖਾਂ ਜੀ ਦੇ ਜੀਵਨ ਉੱਤੇ, ਭਾਈ ਮਰਦਾਨਾ ਜੀ ਦਾ ਥੋੜਾ ਜੀਵਨ ਹੋਰ ਕੱਲ, ਕਿਉਂਕਿ ਜੇ ਆਪਾਂ ਬਹੁਤ ਵਿਸਥਾਰ 'ਚ ਜਾਈਏ ਨਾ ਤਾਂ ਮੈਨੂੰ ਪਤਾ ਹੈ ਵੀ ਤਿੰਨ ਚਾਰ ਦਿਨ ਭਾਈ ਮਰਦਾਨਾ ਸਾਹਿਬ ਦੇ ਜੀਵਨ ਤੇ ਲੱਗ ਜਾਣਗੇ। ਅਜੇ ਆਪਾਂ ਬਾਣੀ ਵਿੱਚ ਆਏ ਸ਼ਬਦ ਦੀ ਵੀ ਵਿਚਾਰ ਨਾਲ ਜੁੜਨਾ ਹੈ। ਅਜੇ ਭਾਈ ਮਰਦਾਨਾ ਇੱਕ ਦੂਜਾ ਰਵਾਬੀ ਮਰਦਾਨਾ, ਉਹ ਵੀ ਵਿਚਾਰ ਕਰਨੀ। ਮੈਂ ਇੱਥੇ ਆਪਣੀ ਕਥਾ ਨੂੰ ਵਿਸ਼ਰਾਮ ਤਾਂ ਦੇ ਰਿਹਾ। ਪ੍ਰਬੰਧਕਾਂ ਵੱਲੋਂ ਕਿਹਾ ਸੀ ਵੀ ਟਾਈਮ ਜਿੰਨਾ ਮਰਜ਼ੀ ਭਾਈ ਸਾਹਿਬ ਲਾ ਲਓ, ਮੈਂ ਦਸ ਕੁ ਮਿੰਟ ਹੀ ਸੱਤ ਮਿੰਟ ਉੱਪਰ ਲਾਏ। ਪਤਾ ਕਿਉਂ? ਜੇ ਜ਼ਿਆਦਾ ਸਮਾਂ ਲਾਇਆ ਕੱਲ ਨੂੰ ਤੁਸੀਂ ਕਹਿਣਾ ਵੀ ਉਹ ਤਾਂ ਹਟਦੇ ਹੀ ਨਹੀਂ, ਫਿਰ ਤੁਸੀਂ ਆਉਣਾ ਹੀ ਨਹੀਂ ਹੈ, ਨਾਲੇ ਤੁਹਾਨੂੰ ਭੁੱਖ ਵੀ ਲੱਗੀ ਹੋਣੀ ਹੈ। ਸਭ ਦਾ ਧੰਨਵਾਦ, ਜੀ ਆਇਆਂ ਨੂੰ, ਤੁਸੀਂ ਚਰਨ ਧੂੜ ਲੈ ਕੇ ਆਏ ਹੋ। ਸਮੂਹ ਪ੍ਰਬੰਧਕਾਂ ਦਾ ਧੰਨਵਾਦ। ਕੱਲ ਵੀ ਇਸੇ ਤਰ੍ਹਾਂ ਪਰਿਵਾਰ ਬੱਚਿਆਂ ਸਮੇਤ ਦਰਸ਼ਨ ਦਿਓ। ਸਮੂਹ ਸੰਗਤਾਂ ਦਾ, ਪ੍ਰਬੰਧਕਾਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਕੋਟਾਨ ਕੋਟ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਦਿਓ ਅਸੀਸ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਬੜਾ ਆਨੰਦ ਬਣਿਆ ਹੋਇਆ ਸੀ ਭਾਈ ਸਾਹਿਬ ਦੇ, ਜਿਤਨਾ ਸਮਾਂ ਕਥਾ ਦਾ ਇਹਨਾਂ ਨੇ ਲਾਇਆ ਉਹ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਲੰਘ ਗਿਆ। ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਭਾਈ, ਆਨੰਦ ਸਾਹਿਬ ਜੀ ਦਾ ਜਾਪ ਹੋਣਾ, ਉਸ ਤੋਂ ਬਾਅਦ ਅਰਦਾਸ ਬੇਨਤੀ ਤੋਂ ਬਾਅਦ ਹੀ ਸੰਗਤ ਆਪੋ ਆਪਣੇ ਘਰਾਂ ਨੂੰ ਚਾਲੇ ਪਾਵੇ। ਸੋ ਇੱਕ ਬੇਨਤੀ ਸੰਗਤਾਂ ਦੇ ਚਰਨਾਂ ਦੇ ਵਿੱਚ, ਕੱਲ ਦਾ ਇੱਕ ਸਮਾਗਮ ਸਵੇਰ ਦਾ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਜ਼ਿਲ੍ਹਾ ਬਰਨਾਲਾ ਦੀਆਂ ਅਤੇ ਸਮੁੱਚੇ ਬਰਨਾਲਾ ਸ਼ਹਿਰ ਦੀਆਂ ਜਿਹੜੀਆਂ ਸੰਗਤਾਂ ਬੀਬੀਆਂ ਦੇ ਜਥੇ ਨੇ, ਉਹਨਾਂ ਵੱਲੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਸ਼੍ਰੀ ਸੁਖਮਨੀ ਸਾਹਿਬ ਦੇ ਜਾਪ ਐਸੇ ਸਥਾਨ ਤੇ ਕੀਤੇ ਜਾਣੇ ਨੇ। ਸੰਗਤਾਂ ਦਾ ਸਮਾਗਮ ਹੈ ਔਰ ਸੰਗਤਾਂ ਨੇ
ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪ੍ਰੀਆਂ, ਸ਼ਬਦ ਗਾਵਣੇ ਆਈਆਂ, ਸ਼ਬਦ ਉਤਾਂ ਗਾਵ ਹਰੀ ਕੇਰਾ। ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ।